ਇਹ ਗੁਰੂ ਘਰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਹੋਇਆ ਪਿੰਡ ਆਲੂ ਅਰਖ, ਜ਼ਿਲ੍ਹਾ ਸੰਗਰੂਰ। ਤੁਹਾਨੂੰ ਸਾਰੇ ਦਰਸ਼ਨ ਕਰਵਾਵਾਂਗੇ ਗੁਰੂ ਘਰ ਦੇ, ਨਾਲ ਇਸ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ ਹੈ। ਭਵਾਨੀਗੜ੍ਹ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਤੇ ਨਾਭਾ ਰੋਡ ਦੇ ਉੱਪਰ ਇਹ ਗੁਰੂ ਘਰ ਸਥਿਤ ਹੈ, ਪਿੰਡ ਆਲੂ ਅਰਖ। ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਆਏ ਹੋਏ ਨੇ, ਜਦੋਂ ਅਨੰਦਪੁਰ ਤੋਂ ਸ੍ਰੀ ਪਟਨਾ ਸਾਹਿਬ ਜਾਂਦੇ ਹੋਏ ਰੁਕੇ ਸਨ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਇਸ ਸਥਾਨ 'ਤੇ ਬਿਰਾਜੇ ਸਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਵਾਨ ਟੋਡਰਮੱਲ ਜੀ। ਇਹ ਗੁਰੂ ਘਰ ਦੀਵਾਨ ਟੋਡਰਮੱਲ ਜੀ ਦੇ ਖੇਤ ਵਿੱਚ ਬਣਿਆ ਹੋਇਆ ਹੈ, ਕਿਉਂਕਿ ਉਹਨਾਂ ਦਾ ਪਿੰਡ ਤੀ ਹੈ ਜੱਦੀ। ਇਸ ਸਥਾਨ 'ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਵੀ ਆਈਆਂ ਤੀਆਂ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਥੜੇ ਸਾਹਿਬ ਦੇ। ਸਾਹਮਣੇ ਦੇ ਦਰਬਾਰ ਸਾਹਿਬ ਦੇ ਪਹਿਲਾਂ ਦਰਸ਼ਨ ਕਰੋ।
ਆਧਾਰੋ।
ਮਹਾਰਾਜ ਸਾਹਮਣੇ ਬਿਰਾਜਮਾਨ ਨੇ।
ਸਾਜ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਘਰ ਸ਼ਾਂਤ ਸੁਖ ਮਨ ਆਏ ਵਸਿਆ।
ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਥੜਾ ਸਾਹਿਬ ਦੇ, ਜਿਸ ਥੜਾ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀਆਂ ਅਸਥੀਆਂ ਨੇ।
ਜਿਨ ਇੱਛਾ ਸਭ ਪੁਜਾਈਆਂ ਸਦਾ।
ਇਹ ਸਾਹਮਣੇ ਮਹਾਰਾਜ ਪ੍ਰਕਾਸ਼ ਨੇ। ਇਹ ਪੈੜ ਹੈ ਮਾਤਾ ਗੁਜਰ ਕੌਰ ਦੀ, ਦਰਸ਼ਨ ਕਰੋ ਜੀ। ਇਹ ਥੜਾ ਸਾਹਿਬ, ਇਹਦੇ ਵਿੱਚ ਅਸਥੀਆਂ ਨੇ। ਇਹ ਬਾਬਾ ਜੀ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਨੇ ਸੰਗਤਾਂ ਨੂੰ, ਇਸ ਗੁਰੂ ਘਰ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ। ਇਹ ਤਪ ਸਥਾਨ ਹੈ, ਇਹ ਬਾਬਾ ਜੀ ਦੇ ਪਹਿਲਾਂ ਸੇਵਾ ਸੰਭਾਲ ਕਰਦੇ ਸ਼ੁਰੂ ਤੋਂ, ਮੁੱਖ ਤਪ ਸਥਾਨ ਹੈ ਬਾਬਾ ਜੀ ਦਾ, ਤੁਸੀਂ ਦੇਖ ਸਕਦੇ ਹੋ। ਇਹ ਲਿਖਿਆ ਆ ਰਿਹਾ ਸਾਰਾ ਇਤਿਹਾਸ ਵੀ ਕਦੋਂ ਕਿਵੇਂ, ਸਕਰੀਨ 'ਤੇ ਚੱਲ ਰਿਹਾ। ਕੱਚ ਦੇ ਬਰਤਨ ਵਿੱਚ ਪਾ ਕੇ ਅਸਥੀਆਂ ਰੱਖੀਆਂ ਹੋਈਆਂ ਨੇ ਥੜਾ ਸਾਹਿਬ ਦੇ ਥੱਲੇ, ਉੱਤੇ ਮਹਾਰਾਜ ਪ੍ਰਕਾਸ਼ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੰਗਤਾਂ ਦਰਸ਼ਨ ਕਰ ਸਕਣ। ਜ਼ਿਲ੍ਹਾ ਸੰਗਰੂਰ, ਪਿੰਡ ਆਲੂ ਅਰਖ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ, ਚੌਵੀ ਘੰਟੇ ਸੰਗਤਾਂ ਵਾਸਤੇ ਲੰਗਰ ਹੈ ਬਣਦਾ ਉਰੇ। ਸੰਗਤਾਂ ਜ਼ਰੂਰ ਦਰਸ਼ਨ ਕਰਕੇ ਆਉਣ। ਸ਼੍ਰੋਮਣੀ ਕਮੇਟੀ ਦੇ ਅਧੀਨ ਸਮਾਗਮ ਹੁੰਦੇ ਨੇ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਇਸ ਪਿੰਡ ਆਲੂ ਅਰਖ ਨਗਰ ਕੀਰਤਨ ਆਉਂਦਾ ਹੈ, ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ। ਇਹ ਲੰਗਰ ਹਾਲ ਬਣਿਆ, ਬਹੁਤ ਹੀ ਸੁੰਦਰ ਖੁੱਲ੍ਹਾ ਲੰਗਰ ਹਾਲ ਹੈ। ਇਹ ਦਰਬਾਰ ਸਾਹਿਬ ਹੈ। ਹੁਣ ਇਤਿਹਾਸ ਦਿਖਾਵਾਂ ਤੁਹਾਨੂੰ, ਇਤਿਹਾਸ ਲਿਖਿਆ ਸਾਰਾ, ਇਹ ਇਤਿਹਾਸ ਲਿਖਿਆ ਹੋਇਆ ਹੈ। ਸੰਗਤਾਂ ਜਿਹੜੀਆਂ ਆਉਂਦੀਆਂ ਨੇ ਡਿਟੇਲ ਦੇ ਵਿੱਚ ਪੜ੍ਹ ਕੇ ਜਾਂਦੀਆਂ ਨੇ, ਕਿਉਂਕਿ ਲੰਬਾ ਇਤਿਹਾਸ ਹੈ, ਵੀਡੀਓ ਦੇ ਵਿੱਚ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ। ਮੇਨ ਮੇਨ ਤੁਹਾਨੂੰ ਦੱਸਤਾ। ਇਹ ਸਰੋਵਰ ਬਣਿਆ ਬਹੁਤ ਹੀ ਖੁੱਲ੍ਹਾ ਸਰੋਵਰ ਤੇ ਤੁਸੀਂ ਦੇਖ ਦਰਸ਼ਨ ਕੀਤੇ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਆਪਣੇ ਫੋਲੋ ਕਰੋ।